ਪੰਜਾਬ_ਸਰਕਾਰ ਇਹੋ ਜੀ ਐਂਟੀ-ਡਰੋਨ ਤਕਨਾਲੋਜੀ ਐਕਵਾਇਰ ਕਰਨ ਵਾਲੀ ਮੁਲਕ ਦੀ ਪਹਿਲੀ ਸਰਕਾਰ ਬਣਨ ਜਾ ਰਹੀ ਹੈ, ਪਹਿਲਾ ਰਾਜ ਬਣਨ ਜਾ ਰਿਹਾ ਹੈ, ਜਿਹਦੇ ਤਹਿਤ ਜੋ ਡਰੋਨਸ, ਵੈਪਨਸ ਔਰ ਡਰੱਗਸ ਲੈ ਕੇ ਆਉਂਦੇ ਨੇ, ਉਹਨਾਂ ਨੂੰ ਡਿਟੈਕਟ ਕਰਨ ਦਾ, ਉਹਨਾਂ ਦੀ ਫ੍ਰੀਕੁਐਂਸੀ ਨੂੰ ਡਿਟੈਕਟ ਕਰਨ ਦਾ, ਫਿਰ ਉਹਨਾਂ ਨੂੰ ਜੈਮ ਕਰਨ ਦਾ ਤੇ ਉਹਨਾਂ ਨੂੰ ਨਿਊਟਰਲਾਈਜ਼ ਕਰਨ ਦਾ ਕਿ ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ। ਨਸ਼ਿਆਂ ਦਾ ਕਾਲਾ ਦੌਰ ਹੈ ਜਿਹੜਾ, ਇਹ ਪੰਜਾਬ ਦੀ ਜਵਾਨੀ ਨੂੰ ਗਰਕ ਕਰਦਾ ਜਾ ਰਿਹਾ ਹੈ। ਸੋ ਇਸੇ ਮੁਹਿੰਮ ਦੇ ਤਹਿਤ ਪਿਛਲੇ ਲੰਬੇ ਸਮੇਂ ਤੋਂ, ਤਿੰਨ ਸਾਲਾਂ ਤੋਂ ਪੰਜਾਬ_ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਨਸ਼ਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੀ ਹੋਈ ਸੀ, ਔਰ ਮੈਂ ਸਮਝਦਾ ਕਿ ਹੁਣ ਅਖੀਰਲਾ ਸਮਾਂ ਆ ਚੁੱਕਿਆ ਸੀਗਾ ਕਿ ਅਖੀਰਲਾ ਹੱਲਾ, ਅਖੀਰਲਾ ਲਾਸਟ ਡਿਚ ਐਫਰਟ ਹੈ ਜਿਹੜਾ ਉਹ ਕਰਨ ਦਾ, ਕਿਉਂਕਿ ਤਾਂ ਕਿ ਨਸ਼ੇ ਨੇ ਜਿਹੜੇ ਉਹ ਪੰਜਾਬ ਦੀ ਪਵਿੱਤਰ ਧਰਤੀ ਤੋਂ ਖਤਮ ਕੀਤੇ ਜਾ ਸਕਣ। ਇੱਕ ਬਹੁਤ ਵੱਡਾ ਚੈਲੰਜ ਜੋ ਪੰਜਾਬ_ਸਰਕਾਰ ਔਰ ਖਾਸ ਤੌਰ ਤੇ ਪੰਜਾਬ ਪੁਲਿਸ, ਖਾਸ ਤੌਰ ਤੇ ਜਿਹੜੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ ਇੰਟਰਨੈਸ਼ਨਲ ਬਾਰਡਰ ਦੇ ਨਾਲ, ਇੱਥੇ ਬਹੁਤ ਵੱਡੀ ਪ੍ਰੋਬਲਮ ਸੀ, ਕਿਉਂਕਿ ਟੈਕਨੋਲੋਜੀ ਦੇ ਜ਼ਰੀਏ, ਡਰੋਨ ਦੇ ਜ਼ਰੀਏ ਡਰੱਗਸ ਔਰ ਵੈਪਨਸ ਉਹ ਸਪਲਾਈ ਕਰ ਰਹੇ ਸੀਗੇ, ਜਿਹੜੇ ਕਿ ਜਿਹੜੇ ਕਿ ਕਿਸੇ ਦੇ ਲਈ ਵੀ ਨੇਕਡ ਆਈ ਦੇ ਨਾਲ ਆਇਡੈਂਟੀਫਾਈ ਕਰਨਾ ਤੇ ਉਹਨੂੰ ਹੈਂਡਲ ਕਰਨਾ ਉਹ ਅਸੰਭਵ ਸੀਗਾ। ਪੰਜਾਬ_ਸਰਕਾਰ ਇਸ ਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਪੁਲਿਸ ਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ, ਜਿਸ ਦੇ ਤਹਿਤ ਐਂਟੀ-ਡਰੋਨ ਤਕਨਾਲੋਜੀ ਪੰਜਾਬ_ਸਰਕਾਰ ਐਕਵਾਇਰ ਕਰਨ ਜਾ ਰਹੀ ਹੈ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨੂੰ ਬੜੀ ਜਲਦੀ ਹੀ ਨੱਥ ਪੈਣ ਜਾ ਰਹੀ ਹੈ, ਕਿਉਂਕਿ ਪੰਜਾਬ_ਸਰਕਾਰ ਇਹੋ ਜੀ ਐਂਟੀ-ਡਰੋਨ ਤਕਨਾਲੋਜੀ ਐਕਵਾਇਰ ਕਰਨ ਵਾਲੀ ਮੁਲਕ ਦੀ ਪਹਿਲੀ ਸਰਕਾਰ ਬਣਨ ਜਾ ਰਹੀ ਹੈ, ਪਹਿਲਾ ਰਾਜ ਬਣਨ ਜਾ ਰਿਹਾ ਹੈ। ਅਸੀਂ ਟਰਾਇਲਸ ਨੇ ਜਿਹੜੇ ਉਹ ਦੇਖੇ ਨੇ, ਔਰ ਮੈਂ ਸਮਝਦਾ ਸਾਡਾ ਸਾਰਿਆਂ ਦਾ ਹੀ ਇੱਕ ਡ੍ਰੀਮ ਪ੍ਰੋਜੈਕਟ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ, ਤੇ ਉਹਦੇ ਨਾਲ ਇਸ ਇਨੀਸ਼ੀਏਟਿਵ ਦੇ ਨਾਲ ਉਹਦੇ ਉੱਪਰ ਬੜੀ ਜਲਦੀ ਹੀ ਬੂਰ ਪੈਣ ਜਾ ਰਿਹਾ ਹੈ। ਸੋ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਾਰੇ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ, ਮੀਡੀਆ ਨੂੰ ਮੈਂ ਇਸ ਗੱਲ ਦੀ ਦੀ ਖੁਸ਼ਖਬਰੀ ਔਰ ਵਧਾਈ ਦੇਣੀ ਚਾਹੂੰਗਾ ਕਿ ਬੜੀ ਜਲਦੀ ਹੀ ਇਹ ਠੱਲ ਪੈਣ ਜਾ ਰਹੀ ਹੈ ਜੋ ਨਸ਼ਿਆਂ ਦਾ ਕਾਰੋਬਾਰ ਲੰਬੇ ਸਮੇਂ ਤੋਂ ਤੋਂ ਚੱਲ ਰਿਹਾ ਹੈ।